ਸਰਦਾਰ ਤਾਂ ਤੁਸੀਂ ਬਹੁਤ ਸੁਣੇ ਤੇ ਵੇਖੇ ਹੋਣੇ ਆ। ਅੱਜ ਤੁਹਾਨੂੰ ਘੋੜੀਆਂ ਵਾਲੀ ਸਰਦਾਰਨੀ ਦੇ ਨਾਲ ਮਿਲਾਉਣ ਜਾ ਰਹੇ ਹਾਂ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਜੀ।
ਭੈਣ ਜੀ, ਨਾਮ ਦੱਸੋ ਜੀ ਤੁਹਾਡਾ।
ਰਾਜਪਾਲ ਕੌਰ ਹੈ ਜੀ।
ਭੈਣ ਜੀ, ਘੋੜੀਆਂ ਵਾਲੀ ਸਰਦਾਰਨੀ ਨੂੰ ਇਹ ਸ਼ੌਂਕ ਕਿਵੇਂ ਪਿਆ?
ਸਾਨੂੰ ਬਚਪਨ ਤੋਂ ਹੀ ਸ਼ੌਂਕ ਸੀ ਜੀ। ਆਪਣੇ ਦਾਦਾ ਜੀ ਘੋੜੀਆਂ ਰੱਖਦੇ ਹੁੰਦੇ ਸੀ। ਉਸ ਤੋਂ ਬਾਅਦ ਫਿਰ ਮੇਰੇ ਤਾਇਆ ਜੀ, ਚਾਚਾ ਜੀ ਘੋੜੀਆਂ ਰੱਖਦੇ ਹੁੰਦੇ ਸੀ ਤੇ ਸਾਨੂੰ ਜਿਹੜਾ ਸ਼ੌਂਕ ਹੈ ਬਚਪਨ ਤੋਂ ਹੀ ਸੀ। ਤੇ 2000 ਦੇ ਵਿੱਚ ਮੇਰੀ ਮੈਰਿਜ ਹੁੰਦੀ ਆ ਤੇ 2000 ਜਦੋਂ ਇਹ ਮੇਰੇ ਨਾਲ ਜਾਂਦੇ ਤੇ ਇਹਨਾਂ ਨੂੰ ਵੀ ਬੜਾ ਸ਼ੌਂਕ ਸੀ, ਇਹਨਾਂ ਨੇ ਘੋੜੀਆਂ ਜ਼ਰੂਰ ਦੇਖਣੀਆਂ। ਪਹਿਲਾਂ ਇਹ ਸਿੱਧੇ ਘੋੜੀਆਂ 'ਚ ਜਾਂਦੇ। ਉਸ ਤੋਂ ਬਾਅਦ ਫਿਰ 2004 ਦੇ ਵਿੱਚ ਜਿਹੜਾ ਅਸੀਂ ਪਲਾਨ ਬਣਾਇਆ, ਇਹ ਕਹਿੰਦੇ ਵੀ ਆਪਾਂ ਵੀ ਘੋੜੀਆਂ ਲੈ ਕੇ ਆਈਏ। ਤੇ ਫਿਰ ਘਰੇ ਆ ਕੇ ਇਹਨਾਂ ਨੇ ਪਾਪਾ ਨੂੰ ਕਿਹਾ ਵੀ ਪਾਪਾ, ਅਸੀਂ ਵੀ ਘੋੜੀ ਰੱਖਣੀ। ਪਾਪਾ ਕਹਿੰਦੇ ਕੋਈ ਗੱਲ ਨਹੀਂ, ਲੈ ਆਓ। ਹਾਂਜੀ ਵੀਰੇ, ਆਪਾਂ ਪਹਿਲੀ ਘੋੜੀ ਜਿਹੜੀ 2004 ਦੇ ਵਿੱਚ ਅਵਲਖ ਲੈ ਕੇ ਆਏ ਸੀ।
ਇਹ ਕਿਹੜੀ ਹੈ ਇਹਨਾਂ ਚੋਂ ਭੈਣ ਜੀ?
ਇਹ ਤਾਂ ਸਾਰੀਆਂ ਨੁਕਰੀਆਂ ਵੀਰੇ।
ਅੱਛਾ, ਨੁਕਰੀਆਂ।
ਹਾਂਜੀ, ਉਹ 5-7 ਸਾਲ ਤੋਂ ਬਾਅਦ ਆਪਾਂ ਜਿਹੜਾ ਉਹ ਕੰਮ ਥੋੜ੍ਹਾ 2-4 ਸਾਲ ਲਈ ਰੋਕਤਾ ਸੀ, ਉਦੋਂ ਆਪਾਂ ਘਰ ਬਣਾਉਣ ਲੱਗ ਗਏ ਸੀ।
ਠੀਕ ਹੈ।
ਹਾਂਜੀ, ਜਗ੍ਹਾ ਥੋੜ੍ਹੀ ਸ਼ਾਰਟ ਸੀਗੀ। ਉਸ ਤੋਂ ਬਾਅਦ ਫਿਰ ਜਿਹੜਾ ਆਪਾਂ ਕੰਮ ਸਟਾਰਟ ਕੀਤਾ, ਨੁਕਰੀਆਂ ਘੋੜੀਆਂ ਦਾ ਕੀਤਾ।
ਤੇ ਭੈਣ ਜੀ, ਜਿਹੜੀ ਆਪਾਂ ਗੱਲ ਕਰਦੇ ਆ, ਜਿਵੇਂ ਇੱਕ ਕੁੜੀ ਹੋਣ ਦੇ ਨਾਤੇ ਛੋਟੇ ਹੁੰਦੇ ਤੇ ਆਪਣੇ ਤਾਂ ਕਹਿ ਦਿੰਦੇ ਆ ਵੀ ਹਨਾ ਵੀ ਇੱਕ ਘੋੜੀਆਂ ਤੇ ਚੜ੍ਹਨਾ ਉਤਰਨਾ ਜਾਂ ਘੋੜੀਆਂ ਨੂੰ ਸੰਭਾਲਣਾ ਵੀ ਇੱਕ ਬੜਾ ਮੁਸ਼ਕਲ ਕੰਮ ਹੈ। ਤੇ ਤੁਸੀਂ, ਉਹ ਤੁਹਾਡੇ ਪਰਿਵਾਰ ਦੇ ਵਿੱਚ, ਪੇਕੇ ਪਰਿਵਾਰ ਦੇ ਵਿੱਚ ਤੁਹਾਨੂੰ ਇੱਕ ਅਲਾਓ ਸੀਗਾ ਵੀ ਤੁਸੀਂ ਘੋੜੀਆਂ ਕੋਲੇ ਜਾਓ?
ਹਾਂਜੀ, ਹਾਂਜੀ, ਵੈਸੇ ਸਾਡਾ ਪਰਿਵਾਰ ਜਿਹੜਾ ਗੋਨਿਆਣਾ ਮੰਡੀ, ਮਤਲਬ ਸ਼ਹਿਰ ਦੇ ਵਿੱਚ ਹੀ ਰਹਿ ਗਿਆ, ਪਿੰਡ ਨਈਆਂ ਵਾਲਾ। ਸਾਨੂੰ ਇਦਾਂ ਦੀ ਕੋਈ ਰੋਕ ਟੋਕ ਨਹੀਂ ਸੀ। ਮੈਂ ਮਤਲਬ ਮੋਟਰਸਾਈਕਲ, ਚੇਤਕ ਸਕੂਟਰ ਵੀ ਸਾਰਾ ਕੁਛ ਮੈਂ ਚਲਾ ਲੈਂਦੀ ਸੀ ਪਹਿਲਾਂ ਹੀ। ਹਾਂਜੀ, ਤੇ ਉੱਥੇ ਮਤਲਬ ਇੱਥੇ ਆਉਣ ਤੋਂ ਬਾਅਦ ਇਹਨਾਂ ਦਾ ਸੁਭਾਅ ਵੀ ਜਿਹੜਾ ਬਹੁਤ ਵਧੀਆ ਸੀ। ਮਤਲਬ ਅਸੀਂ ਇੱਕ ਦੂਜੇ ਦੀ ਕੋਈ ਵੀ ਗੱਲ ਨਹੀਂ ਟਾਲਦੇ। ਤੇ ਫਿਰ ਬਸ ਜਦੋਂ ਅਸੀਂ ਘੋੜੀ ਲੈ ਕੇ ਆਏ, ਮਤਲਬ ਇਹ ਚੜ੍ਹਦੇ ਕਰਦੇ, ਮੈਂ ਇਹਨਾਂ ਨੂੰ ਕਹਿੰਦੀ ਵੀ ਮੈਂ ਵੀ ਸਵਾਰੀ ਕਰਨੀ ਆ। ਇਹ ਕਹਿੰਦੇ ਕੋਈ ਗੱਲ ਨਹੀਂ, ਤੁਸੀਂ ਵੀ ਕਰ ਲਓ ਸਵਾਰੀ। ਤੇ ਫਿਰ ਜੋਤ ਨੇ ਕਾਠੀ ਪਾ ਕੇ ਫਿਰ ਮੈਨੂੰ ਚੜ੍ਹਾਤਾ ਤੇ ਉਸ ਤੋਂ ਬਾਅਦ ਹੁਣ ਮੈਨੂੰ ਸ਼ੌਂਕ ਪੈ ਗਿਆ ਜੀ। ਅੱਜ ਹੁਣ ਤੁਹਾਡੇ ਆਉਣ ਤੋਂ ਥੋੜ੍ਹਾ ਚਿਰ ਪਹਿਲਾਂ ਅਸੀਂ ਸਵਾਰੀ ਕਰਕੇ ਹਟੇ ਹਾਂ। ਹਾਂਜੀ।
ਤੇ ਤੁਸੀਂ ਇਹ ਇੱਕ ਹੁੰਦਾ ਜਿਵੇਂ ਘੋੜੀ ਤੇ ਮੇਰੇ ਵਰਗੇ ਨੂੰ ਜਿਹੜਾ ਨਹੀਂ ਚੜ੍ਹਿਆ, ਉਹਨੂੰ ਬੜਾ ਔਖਾ ਲੱਗਦਾ। ਤੇ ਫਿਰ ਇਹ ਕਈ ਵਾਰੀ ਜਿਹੜੇ ਘੋੜੇ ਹੁੰਦੇ ਆ ਜਾਂ ਇਹ ਜਾਨਵਰ ਹੁੰਦੇ ਆ, ਅੜੀਅਲ ਵੀ ਹੁੰਦੇ ਆ, ਉਹ ਫਿਰ ਜਿਵੇਂ ਅਸੀਂ ਤਾਂ ਫਿਲਮਾਂ 'ਚ ਦੇਖਦੇ ਹੁੰਦੇ ਸੀਗੇ ਵੀ ਉਹ ਮਸਾਂ ਸੰਭਾਲਣਾ ਪੈਂਦਾ, ਉਹ ਫਿਰ ਉਹ ਕਿਵੇਂ, ਇਹੋ ਜਿਹਾ ਵੀ ਹੁੰਦਾ ਤੁਹਾਡੇ ਨਾਲ?
ਹਾਂਜੀ, ਐਂ ਤਾਂ ਹੋ ਜਾਂਦਾ ਕਈ ਵਾਰੀ ਵੀ ਮਤਲਬ ਜਦੋਂ ਇਹ ਮਤਲਬ ਇਹ ਕਹਿੰਦੇ ਆ ਵੀ ਅਸੀਂ ਦੁਪਹਿਰੇ ਨਹੀਂ ਜਾਣਾ ਬਾਹਰ, ਜੇ ਹੁਣ ਮਤਲਬ ਆਪਾਂ ਇਹਨਾਂ ਨੂੰ ਦੁਬਾਰਾ ਲੈ ਕੇ ਜਾਂਦੇ ਆ ਨਾ, ਉਦੋਂ ਥੋੜ੍ਹੀ ਜਿਹੀ ਅੜੀ ਕਰਦੇ ਆ। ਫਿਰ ਉਦੋਂ ਇਹਨਾਂ ਨੂੰ ਪੂਰਾ ਕੱਸ ਕੇ ਰੱਖਣਾ ਪੈਂਦਾ ਵੀ ਐਂ ਮਤਲਬ ਸਿੱਧੇ ਸਿੱਧੇ ਕਰਨਾ ਪੈਂਦਾ, ਫੇਰ ਚੱਲਦੇ ਆ। ਨਹੀਂ ਅੜੀ ਤਾਂ ਦਿਖਾਉਂਦੇ ਆ ਵੀਰੇ ਕੇਰਾਂ। ਹਾਂਜੀ।
ਤੇ ਭੈਣ ਜੀ, ਜਿਵੇਂ ਇਹ ਕਿਹਾ ਜਾਂਦਾ ਵੀ ਇਹ ਸ਼ੌਂਕ ਹੈ ਤਾਂ ਬਹੁਤ ਵਧੀਆ, ਪਰ ਸ਼ੌਂਕ ਮਹਿੰਗਾ ਬਹੁਤ ਹੈ ਇਹ।
ਹਾਂਜੀ, ਦੇਖੋ, ਸ਼ੌਂਕ ਦਾ ਤਾਂ ਕੋਈ ਮੁੱਲ ਹੀ ਨਹੀਂ ਹੈ ਨਾ। ਇਹ ਤਾਂ ਹੈ, ਸ਼ੌਂਕ ਮਹਿੰਗਾ ਵੀ ਆ ਤੇ ਸਾਨੂੰ ਬਹੁਤ ਵਧੀਆ ਵੀ ਲੱਗਦਾ। ਮਤਲਬ ਸਾਨੂੰ ਤਾਂ ਕੋਈ ਖਾਸ ਨਹੀਂ, ਜੇ ਅਸੀਂ 5-7 ਲੱਖ ਲਾਉਣੇ ਵੀ ਆ ਚੀਜ਼ ਤੇ, ਤਾਂ ਸਾਨੂੰ ਇਹ ਨਹੀਂ ਲੱਗਦਾ ਕਿ ਵੀ ਅਸੀਂ ਜ਼ਿਆਦਾ ਪੈਸੇ ਲਾਤੇ, ਕਿਉਂਕਿ ਆਪਾਂ ਜਿਹੜਾ ਮਤਲਬ ਬੱਚਾ ਦੇਣਾ ਉਹਨਾਂ ਨੇ, ਉਹ ਹੋ ਸਕਦਾ ਵੀ ਉਸ ਤੋਂ ਵੀ ਜ਼ਿਆਦਾ ਕੀਮਤੀ ਦੇ ਦੇਣ ਤੇ ਆਪਾਂ ਨੂੰ ਘੋੜੀ ਫ੍ਰੀ ਰਹਿ ਜਾਂਦੀ ਆ, ਆਪਾਂ ਬੱਚੇ ਦੇ ਓਨੇ ਪੈਸੇ ਵੱਟ ਲੈਂਦੇ ਹਾਂ।
ਭੈਣ ਜੀ,
ਇਹ ਜਿਹੜਾ ਕੰਮ ਆਪਾਂ ਸਟਾਰਟ ਕਰਨ ਵੇਲੇ ਆਪਾਂ ਨੂੰ ਥੋੜ੍ਹਾ ਜਿਹਾ ਹੁੰਦਾ, ਪ੍ਰੋਬਲਮ ਆਉਂਦੀ ਆ ਵੀ ਹਾਏ ਇੰਨੇ ਪੈਸੇ ਲਾਤੇ, ਪਤਾ ਨਹੀਂ ਇਹ ਕੁਛ ਹੋ ਨਾ ਜਾਵੇ ਇਹਨੂੰ। ਪਰ ਥੋੜ੍ਹਾ ਜਿਹਾ ਜਿਗਰਾ ਵੱਡਾ ਕਰਨਾ ਪੈਂਦਾ ਇਹਨਾਂ ਨੂੰ ਰੱਖਣ ਵਾਸਤੇ।
ਹਾਂਜੀ।
ਤੇ ਇਹ ਜਿਵੇਂ ਆਪਾਂ ਗੱਲ ਕੀਤੀ ਵੀ ਹੈ ਨਾ, ਤੁਸੀਂ ਕਿਹਾ ਵੀ ਇਹਦੇ 'ਚ ਕੀ ਕੀ ਮੁਸ਼ਕਲਾਂ ਆਉਂਦੀਆਂ ਭੈਣ ਜੀ? ਵੀ ਜਿਵੇਂ ਕਈ ਵਾਰੀ ਸੁਣੀਦਾ ਵੀ ਇਹਨਾਂ ਜਾਨਵਰਾਂ ਨੂੰ ਬਿਮਾਰੀ ਬਮੂਰੀ ਵੀ ਜ਼ਿਆਦਾ ਹੋ ਜਾਂਦੀ ਹੈ।
ਹਾਂਜੀ, ਇਹ ਤਾਂ ਹੈ ਵੀਰੇ। ਜਿਵੇਂ ਹੁਣ ਇਹਨਾਂ ਨੂੰ ਜੇ ਹੁਣ ਆਪਾਂ ਗਰਮੀ 'ਚ ਜ਼ਿਆਦਾ ਸੁੱਕੇ ਪੱਠੇ ਪਾਈ ਗਏ ਤੇ ਪਾਣੀ ਦਾ ਆਪਾਂ ਧਿਆਨ ਨਾ ਦਿੱਤਾ, ਪਾਣੀ ਵੀ ਇਹਨਾਂ ਨੂੰ ਤਿੰਨ ਤੋਂ ਚਾਰ ਵਾਰ ਪਿਆਉਣਾ ਪੈਂਦਾ ਗਰਮੀ 'ਚ। ਤੇ ਸਰਦੀ ਦੇ ਵਿੱਚ ਆਪਾਂ ਇਹਨਾਂ ਨੂੰ ਜ਼ਿਆਦਾ ਗਿੱਲੇ ਪੱਠੇ ਨਹੀਂ ਪਾ ਸਕਦੇ। ਤੇ ਜਿਹੜੀ ਹੁਣ ਇਹਨਾਂ ਨੂੰ ਸਰਦੀ ਦੇ ਵਿੱਚ ਆਪਾਂ ਗਿੱਲੇ ਪੱਠੇ ਪਾਈ ਜਾਈਏ, ਕੋਈ ਹੱਥ ਉੱਪਰਲਾ ਨਾ ਮਾਰੀਏ ਇਹਨਾਂ ਦੇ ਅੱਗੇ, ਫਿਰ ਇਹਨਾਂ ਨੂੰ ਬੰਨ ਦੀ ਸ਼ਿਕਾਇਤ ਹੋ ਜਾਂਦੀ ਹੈ। ਤੇ ਜ਼ਿਆਦਾ ਸੁੱਕੇ ਪੱਠੇ ਖਾਣ ਨਾਲ ਵੀ ਇਹਨਾਂ ਨੂੰ ਬੰਨ ਦੀ ਸ਼ਿਕਾਇਤ ਹੋ ਜਾਂਦੀ ਹੈ।
ਮਤਲਬ ਡਾਈਟ ਦਾ ਇਹਨਾਂ ਦੀ ਤਾਂ ਪੂਰਾ ਧਿਆਨ ਰੱਖਣਾ ਤੇ ਇਹਨਾਂ ਦਾ ਖਾਣਾ ਵੀ ਕੋਈ ਖਾਸ ਹੁੰਦਾ?
ਹਾਂਜੀ, ਹਾਂਜੀ, ਉਹ ਆਪਾਂ ਪੂਰਾ ਧਿਆਨ ਹਾਂਜੀ, ਹਾਂਜੀ ਵੀਰੇ, ਖਾਣਾ ਖਾਸ ਹੁੰਦਾ। ਜਿਵੇਂ ਹੁਣ ਆਪਾਂ ਸਰਦੀ ਸਰਦੀ ਇਹਨਾਂ ਨੂੰ ਬਾਜਰਾ ਤੇ ਕਣਕ ਤੇ ਜੌਂ ਸਾਰੇ ਮਤਲਬ ਵੰਡ ਵਡੇਵਾਂ ਰਿੰਨ੍ਹ ਕੇ ਤੇ ਚੌਕਰ ਦਾ ਇੱਕ ਇੱਕ ਬੱਠਲ ਪਾ ਕੇ ਉਹ ਭਰ ਭਰ ਕੇ ਇਹਨਾਂ ਨੂੰ ਪਾਈਦਾ। ਤੇ ਗਰਮੀ ਦੇ ਵਿੱਚ ਹੁਣ ਇਹਦੀ ਡਾਈਟ ਇਹਨਾਂ ਦੀ ਜੌਂ ਦਲਾ ਕੇ, ਮਤਲਬ ਦਰੜ ਫੜ ਜੇ ਕਰਕੇ, ਤੇ ਉਹ ਇਹਨਾਂ ਨੂੰ ਸੁੱਕੇ ਪਾ ਦਈਦੇ ਆ ਤੇ ਉੱਤੋਂ ਦੀ ਪਾਣੀ ਪਿਆ ਦਿੰਦੇ ਆ। ਹਾਂਜੀ, ਇਸ ਤਰ੍ਹਾਂ।
ਤੇ ਭੈਣ ਜੀ, ਜਿਹੜਾ ਤੁਹਾਡੇ ਕੋਲ ਇਹਨਾਂ ਜਾਨਵਰਾਂ ਚੋਂ ਸਾਰਿਆਂ ਤੋਂ ਮਹਿੰਗਾ ਜਾਨਵਰ ਕਿਹੜਾ ਹੈ?
ਸਾਰਿਆਂ ਤੋਂ ਮਹਿੰਗਾ ਤਾਂ ਵੈਸੇ ਤਾਂ ਸਾਰੇ ਹੀ ਸਾਨੂੰ ਤਾਂ ਵਧੀਆ ਲੱਗਦੇ ਵੀਰੇ, ਹਨਾ। 6 ਤੋਂ 7 ਲੱਖ ਤੱਕ ਦੀ ਕੀਮਤ ਤਾਂ ਹੈਗੀ ਹੈ ਜੀ ਸਾਰੇ। ਹਾਂਜੀ, ਇੱਕ ਘੋੜੀ ਦੀ, ਹਾਂਜੀ।
ਇੱਕ ਜਾਨਵਰ? ਤੇ ਇਹ ਜੇਕਰ ਆਪਾਂ ਕਰੀਏ ਵੀ ਤੁਹਾਡੇ ਕੋਲੇ ਤਾਂ ਫਿਰ ਮੈਨੂੰ ਲੱਗਦਾ ਪੰਜ, ਸੱਤ, ਪੰਜ ਛੇ ਜਾਨਵਰ ਹੈਗੇ ਆ ਨਾ।
ਹਾਂਜੀ, ਹਾਂਜੀ।
ਤੇ ਇਹ ਇੱਕ ਵੱਡੀ ਇਨਵੈਸਟਮੈਂਟ ਵੀ ਹੋ ਜਾਂਦੀ ਹੈ।
ਹਾਂਜੀ, ਹਾਂਜੀ, ਬਹੁਤ ਵਧੀਆ ਬਿਜ਼ਨਸ ਹੈ। ਅੱਜ ਆਪਣੇ ਕੋਲੇ ਮਤਲਬ ਜੇ ਪੰਜ ਘੋੜੇ ਆ ਤਾਂ 25-30 ਲੱਖ ਰੁਪਇਆ ਤਾਂ ਜਮ੍ਹਾਂ ਪਿਆ। ਜੇ ਆਪਾਂ ਨੂੰ ਜ਼ਰੂਰਤ ਹੈ, ਰੱਬ ਨਾ ਕਰੇ ਹਨਾ, ਕੋਈ ਮੁਸੀਬਤ ਪੈਂਦੀ ਹੈ ਬੰਦੇ ਤੇ, ਜਦੋਂ ਮਰਜ਼ੀ ਆਪਦੇ ਪੈਸੇ ਜਮ੍ਹਾਂ ਪਏ ਆ, ਮਰਜ਼ੀ ਵੇਚੋ ਤੇ ਮਤਲਬ ਆਪਦੀ ਮੁਸੀਬਤ ਕੱਢ ਸਕਦੇ ਆ ਆਪਾਂ।
ਇਹਨਾਂ ਦੀ ਇੱਕ ਖਾਸੀਅਤ ਹੁੰਦੀ ਹੈ ਕਿ ਵੀ ਜਿਵੇਂ ਇਹਨਾਂ ਦੀ ਨਾ ਨਸਲ ਦਾ ਬੜਾ ਲੋਕਾਂ ਨੂੰ ਹੁੰਦਾ ਹੈ ਤੇ ਮੇਰੇ ਵਰਗੇ ਨੂੰ ਕਈ ਵਾਰੀ ਪਛਾਣ ਨਹੀਂ ਹੁੰਦੀ। ਇਹ ਕੀ ਖਾਸੀਅਤ ਹੁੰਦੀ ਹੈ ਇਹਨਾਂ ਦੀ?
ਖਾਸੀਅਤ ਵੀਰੇ ਦੇਖੋ, ਮਾਰਵਾੜੀ ਜਿਹੜਾ ਹਨਾ ਨਸਲ ਹੈ, ਉਹ ਤਾਂ ਜ਼ਿਆਦਾ ਮਹਿੰਗੀ ਹੈ। ਮਤਲਬ ਉਹ ਸਾਨੂੰ ਮਤਲਬ ਨਹੀਂ ਅਸੀਂ ਰੱਖੀ। ਵੀ ਸਾਨੂੰ ਘੱਟ ਹੀ ਪਿਆਰ ਆ ਮਾਰਵਾੜੀ ਘੋੜੇ ਘੋੜੀਆਂ ਨਾਲ। ਸਾਨੂੰ ਤਾਂ ਨੁਕਰੀ ਬਰੀਡ ਹੀ ਬਹੁਤ ਵਧੀਆ ਲੱਗਦੀ ਹੈ ਤੇ ਸਾਨੂੰ ਜਿਹੜਾ ਮੁਨਾਫਾ ਹੈ ਉਹ ਵੀ ਨੁਕਰਿਆਂ 'ਚ ਹੀ ਹੈ ਜੀ।
ਨੁਕਰੇ ਆਪਣੇ ਪੰਜਾਬ 'ਚ ਬਹੁਤ ਮਸ਼ਹੂਰ ਹੈ।
ਹਾਂਜੀ, ਹਾਂਜੀ, ਪੰਜਾਬ 'ਚ ਤਾਂ ਨੁਕਰਾ ਬਰੀਡ ਹੀ ਚੱਲਦੀ ਹੈ ਵੀਰੇ।
ਤੇ ਇਹਨਾਂ ਦੇ ਮੇਲੇ ਵਗੈਰਾ ਲੱਗਦੇ ਆ ਜਿਹੜੇ, ਜਾਂ ਇਹਨਾਂ ਦੇ ਕੰਪੀਟੀਸ਼ਨ ਹੁੰਦੇ, ਉੱਥੇ ਵੀ ਤੁਸੀਂ ਜਾਂਦੇ?
ਨਹੀਂ, ਮੇਲੇ ਹਾਂਜੀ, ਮਾਘੀ ਦਾ ਮੇਲਾ ਨੀ ਮੁਕਤਸਰ, ਉੱਥੇ 4-5 ਦਿਨ ਜਾਂਦੇ ਜ਼ਰੂਰ ਆ, ਪਰ ਅਸੀਂ ਕਦੇ ਵੀ ਮਤਲਬ ਸੇਲ ਕਰਨ ਵਾਸਤੇ ਕੋਈ ਬੱਚਾ ਜਾਂ ਘੋੜੀ ਨਹੀਂ ਲੈ ਕੇ ਗਏ। ਤੇ ਮਤਲਬ ਦੇਖਣ ਜ਼ਰੂਰ ਜਾਂਦੇ ਆ ਮੇਲਾ, ਮਤਲਬ ਪਤਾ ਲੱਗਦਾ ਰਹਿੰਦਾ ਆਪਾਂ ਨੂੰ।
ਮਤਲਬ ਤੁਸੀਂ ਗਾਂਹ ਵਾਲੀਆਂ ਨਸਲਾਂ ਬਾਰੇ ਜਾਂ ਹੋਰ ਇਹਨਾਂ ਦੇ ਜਾਣਕਾਰੀ ਲੈਣ।
ਹਾਂਜੀ, ਆਪਾਂ ਮਤਲਬ ਜਿਵੇਂ ਹੁਣ ਘੋੜੀਆਂ ਤੋਂ ਬਾਅਦ ਆਪਾਂ ਨੂੰ ਘੋੜੇ ਦਾ ਸ਼ੌਂਕ ਪੈ ਗਿਆ। ਹੁਣ ਆਪਾਂ ਘੋੜਾ ਮਤਲਬ ਸਟਾਲੀਅਨ ਤਿਆਰ ਕਰੀ ਜਾਂਦੇ ਆ ਬੁਲੰਦ। ਹਾਂਜੀ, ਉਹ ਵੀ ਹੋ ਗਿਆ ਆਪਣਾ ਮੈਨੂੰ ਲੱਗਦਾ 28 ਕੁ ਮਹੀਨਿਆਂ ਦਾ। ਫਿਰ ਐਂ ਆਪਾਂ ਨੂੰ ਪਤਾ ਲੱਗ ਜਾਂਦਾ ਜੇ ਆਪਾਂ ਜਾਂਦੇ ਰਹੀਏ ਤਾਂ।
ਇਹਨਾਂ ਦੀ ਇੱਕ ਬਲੱਡ ਲਾਈਨ ਦਾ ਬੜਾ ਕਰੇਜ਼ ਹੁੰਦਾ ਲੋਕਾਂ ਨੂੰ ਵੀ ਇਹ ਬਲੱਡ ਲਾਈਨ ਦਾ, ਤੁਹਾਡੇ ਕੋਲੇ ਇਹ ਵੀ ਸਾਰੇ ਉਸੇ ਤਰੀਕੇ ਨਾਲ ਹੀ ਹੈ?
ਹਾਂਜੀ, ਹਾਂਜੀ, ਇਹ ਤਾਂ ਹੈ ਹੀ ਜੀ। ਆਪਣੀ ਆਹ ਜਿਹੜੀ ਘੋੜੀ ਹੈ ਵੱਡੀ, ਇਹ ਦਲਸ਼ੇਰ ਕਾਕੀ ਦੀ ਬੱਚੀ ਹੈ ਜੀ। ਦਲਸ਼ੇਰ ਕਾਕੀ ਘੋੜਾ ਬਹੁਤ ਮਸ਼ਹੂਰ ਸੀ। ਇੱਕ ਆਪਾਂ ਉਹਨਾਂ ਦੀ ਬੱਚੀ ਹੁਣ ਸੇਲ ਕੀਤੀ ਹੈ ਦਲਸ਼ੇਰ ਕਾਕੀ ਦੀ। ਉਹ ਬੇਤਾਬ ਦੀ ਬੱਚੀ ਹੈ, ਸਲਮਾਨ ਖਾਨ ਖਾਨ ਕੋਲੇ ਘੋੜਾ ਜਿਹੜਾ।
ਅੱਛਾ।
ਹਾਂਜੀ।
ਉਹਦੀ ਸਿਸਟਰ ਹੈ?
ਹਾਂਜੀ, ਹਾਂਜੀ, ਬੱਚੀ ਹੈ ਜੀ ਉਹਦੀ।
ਅੱਛਾ, ਉਹਦੀ ਬੱਚੀ।
ਬੇਤਾਬ ਦੀ ਬੱਚੀ ਹੈ ਜੀ।
ਸਲਮਾਨ ਖਾਨ ਕੋਲੇ ਜਿਹੜਾ ਘੋੜਾ, ਉਹਦੀ ਬੱਚੀ ਹੈ।
ਘੋੜਾ, ਹਾਂਜੀ। ਉਹਦੀ ਬੱਚੀ ਹੈ ਜੀ, ਹਾਂਜੀ। ਤੇ ਉਹ ਮਹਾਰਾਣੇ ਤੋਂ ਹੁਣ ਸੂਣ ਵਾਲੀ, ਉਹ ਪਰਲੀ ਘੋੜੀ ਆਪਣੀ, ਉਹ ਵੀ ਬਹੁਤ ਮਸ਼ਹੂਰ ਆ ਮਹਾਰਾਣਾ ਘੋੜਾ। ਮਤਲਬ ਆਪਾਂ ਚੰਗੇ ਚੰਗੇ ਘੋੜਿਆਂ ਤੋਂ ਹੀ ਮਤਲਬ ਜਿਹੜੀਆਂ ਮੇਟ ਕਰਾਈ ਦੀਆਂ ਘੋੜੀਆਂ। ਹਾਂਜੀ, ਫਿਰ ਗਾਂਹ ਵਾਸਤੇ ਹੁਣ ਆਪਾਂ ਉਹੀ ਤਾਂ ਮਤਲਬ ਜਿਹੜੀ ਆਪਾਂ ਉਹ ਕਰਦੇ ਆ, ਮਤਲਬ ਇਹਨਾਂ ਦੀ ਸਾਂਭ ਸੰਭਾਈ ਵੀ ਕਰਦੇ ਆ, ਹਨਾ, ਕੰਮ ਧੰਦਾ ਪਾਉਣੇ ਵੀ ਉਹੀ ਆ। ਫਿਰ ਜੇ ਆਪਾਂ ਉਦੋਂ ਥੋੜ੍ਹਾ ਜਿਹਾ ਮਤਲਬ ਫੀਸ ਦਾ ਸਰਫਾ ਕਰ ਜਾਂਦੇ ਨਾ, ਫਿਰ ਉਹ ਠੀਕ ਨਹੀਂ ਰਹਿੰਦਾ। ਬੱਚਾ ਨਹੀਂ ਵਧੀਆ ਆਉਂਦਾ, ਫਿਰ ਪੈਸੇ ਨਹੀਂ ਵੱਟੇ ਜਾਂਦੇ ਬਸ।
ਤੇ ਜਿਹੜਾ ਕੋਈ ਇਹਦੇ ਬਿਜ਼ਨਸ 'ਚ ਆਉਣਾ ਚਾਹੁੰਦਾ ਹੈ, ਉਹਨਾਂ ਨੂੰ ਕੀ ਸਲਾਹ ਹੈ?
ਸਲਾਹ ਤਾਂ ਮੇਰੀ ਤਾਂ, ਮੈਂ ਤਾਂ ਕਹਿਣੀ ਆ ਬਹੁਤ ਵਧੀਆ ਜੀ, ਆਪਦੇ ਘਰੇ ਬੈਠੇ ਆ, ਸਰਦਾਰ ਆ। ਤੇ ਇਹਨਾਂ ਦੀ ਮਤਲਬ ਦੇਖਭਾਲ ਕਰੀਦੀ ਆ, ਇਹਨਾਂ ਦੀ ਸੇਵਾ ਵੀ ਹੈ। ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਪਾਂ ਨੂੰ ਮਤਲਬ ਜਿਹੜੇ ਘੋੜੇ ਉਹ ਬਖਸ਼ੇ ਆ, ਤੇ ਇਹਦੇ ਨਾਲ ਜਿਹੜੀ ਸਰਦਾਰੀ ਆ, ਉਹ ਵੀ ਆਪਣੇ ਕੋਲੇ ਕਾਇਮ ਆ ਵੀਰੇ। ਹਾਂਜੀ।
ਤੁਸੀਂ ਆਪ ਵੀ ਸਿੰਘ ਸਜੇ ਹੋਏ ਹੋ ਤੇ ਉਸੇ ਕਰਕੇ ਮੈਨੂੰ ਲੱਗਦਾ ਥੋੜ੍ਹਾ ਜਿਹਾ ਜ਼ਿਆਦਾ, ਹਨਾ?
ਹਾਂਜੀ, ਹਾਂਜੀ, ਹਾਂਜੀ।
ਸ਼ੌਂਕ ਉਵੇਂ ਵੀ ਬਣਦਾ ਹੈ ਨਾ।
ਪਰਮਾਤਮਾ ਦੀ ਕਿਰਪਾ ਹੈ ਵੀਰੇ, ਹਾਂਜੀ, ਕੋਈ ਨਸ਼ਾ ਨਹੀਂ, ਪੱਤਾ ਨਹੀਂ। ਬਸ ਕਿਰਪਾ ਵਾਹਿਗੁਰੂ ਦੀ, ਇਹਨਾਂ ਨੂੰ ਖਵਾਈ ਪਿਆਈ ਦਾ ਵਧੀਆ, ਇਹਨਾਂ ਨਾਲ ਮੋਹ ਪਿਆਰ ਕਰੀਦਾ। ਕੋਈ ਟੈਨਸ਼ਨ ਨਹੀਂ ਹੁੰਦੀ, ਬਿਮਾਰੀ ਨਹੀਂ ਨੇੜੇ ਆਉਂਦੀ।
ਸਹੀ ਹੈ।
ਹਾਂਜੀ।
ਤੇ ਇੱਕ ਭੈਣ ਜੀ, ਇੱਕ ਜਿਵੇਂ ਅਸੀਂ ਨਾ ਘੋੜਿਆਂ ਬਾਰੇ ਜਦੋਂ ਸੁਣਦੇ ਆਂ, ਉਹਨਾਂ ਦੇ ਨਾਮ ਬੜੇ ਸੋਹਣੇ ਹੁੰਦੇ ਆ ਨਾਮ, ਜਿਵੇਂ ਤੁਸੀਂ ਵੀ ਆ ਬੱਚੇ ਦਾ ਨਾਮ ਮੁਹੱਬਤ ਰੱਖਿਆ ਹੋਇਆ ਨਾ।
ਹਾਂਜੀ।
ਤੇ ਇਹਨਾਂ ਸਾਰਿਆਂ ਦੇ ਨਾਮ ਇਹ ਸਾਰੇ ਜਾਣਦੇ, ਆਪਣੇ ਆਪ ਨੂੰ ਪਹਿਚਾਣਦੇ ਆ ਨਾਮ ਤੋਂ?
ਹਾਂਜੀ, ਹਾਂਜੀ। ਜਿਹੜੇ ਛੋਟੇ ਬੱਚੇ ਆਪਣੇ ਸੇਲ ਕੀਤੇ, ਪਹਿਲਾਂ ਤੁਸੀਂ ਵੀਡੀਓਜ਼ ਦੇਖੀਆਂ ਹੋਣਗੀਆਂ, ਤੇ ਮੈਂ ਕਿਤੇ ਚੌਂਤਰੇ ਤੇ ਫਿਰਦੀ ਵੀ ਆਵਾਜ਼ ਮਾਰਾਂ, ਚਾਹੇ ਮੈਂ ਨਾ ਦੀਂਹਦੀ ਹੋਵਾਂ, ਤਾਂ ਵੀ ਉਹਨਾਂ ਨੇ ਇੱਥੇ ਆ ਜਾਣਾ ਵੀ ਕਿੱਥੇ ਬੋਲੀ ਜਾਂਦੀ ਆ। ਤੇ ਫਿਰ ਉਹਨਾਂ ਨੂੰ ਜਿਵੇਂ ਆਪਣੀ ਪਹਿਲਾਂ ਆਪਾਂ ਸੇਲ ਕੀਤੀ ਤਕਦੀਰ, ਉਹ ਤਾਂ ਇੰਨਾ ਜ਼ਿਆਦਾ ਪਿਆਰ ਕਰਦੀ ਸੀ ਮੈਨੂੰ, ਬਹੁਤ ਜ਼ਿਆਦਾ। ਤੇ ਇਹ ਲਕਸ਼ਮੀ ਆਪਣੀ ਵੱਡੀ ਘੋੜੀ ਜਿਹੜੀ 27 ਮਹੀਨਿਆਂ ਦੀ ਹੋ ਗਈ, 28 ਦੀ ਹੁਣ, ਇਹਨੇ ਵੀ ਬਸ ਮੈਨੂੰ ਜਦੋਂ ਮੈਂ ਕੁੰਡਾ ਖੜਕਾ ਦੇਣਾ ਬਾਲਟੀ ਦਾ, ਇਹਨਾਂ ਨੇ ਚੌਂਤਰੇ ਤੇ ਜਾਣਾ ਉਦੋਂ ਹੀ ਵੀ ਦੁੱਧ ਚੋ ਲਿਆਂਦਾ।
ਤੇ ਇਹ ਫਿਰ ਇੰਨਾ ਜਦੋਂ ਪਿਆਰ ਹੁੰਦਾ ਹੈ, ਇੰਨਾ ਤੁਸੀਂ ਪਿਆਰ ਨਾਲ ਇਹਨਾਂ ਨੂੰ ਪਾਲਦੇ ਹੋ, ਜਿਵੇਂ ਅਸੀਂ ਦੇਖਿਆ ਵੀ ਨਾ, ਵੀ ਬੱਚਿਆਂ ਵਾਂਗੂ ਹੀ ਪਿਆਰ ਕਰਦੇ ਹੋ।
ਹਾਂਜੀ।
ਫਿਰ ਜਦੋਂ ਵੇਚਣਾ ਪੈਂਦਾ, ਫਿਰ ਦੁੱਖ ਵੀ ਹੁੰਦਾ ਹੋਊਗਾ?
ਹਾਂਜੀ, ਮੈਨੂੰ ਤਾਂ ਬਹੁਤ ਦੁੱਖ ਹੁੰਦਾ ਵੀਰੇ, ਪਰ ਫਿਰ ਐਂ ਹੁੰਦਾ ਵੀ ਜਿਹੜਾ ਭਰਾ ਲੈਂਦਾ ਹਨਾ, ਵੀ ਪਰਮਾਤਮਾ, ਜੇ ਆਪਾਂ ਮਤਲਬ ਦਿਲ ਜਾਂ ਐਂ ਕਰੀ ਜਾਵਾਂਗੇ, ਅਗਲੇ ਨੂੰ ਵੀ ਨਹੀਂ ਵਾਧਾ ਕਰਦੇ, ਤੇ ਉਦੋਂ ਮਨ ਮਤਲਬ ਕਰੜਾ ਕਰ ਲਈਦਾ ਵੀ ਪਰਮਾਤਮਾ ਇਹ ਲੈ ਕੇ ਚੱਲਿਆ ਤਾਂ ਇਹਨਾਂ ਨੂੰ ਵਾਧਾ ਕਰੇ।
ਇਹਨਾਂ ਨੂੰ ਵੀ ਵਾਧਾ ਕਰੇ।
ਹਾਂਜੀ। ਤੇ ਜੋਤ, ਮੈਂ ਤਾਂ ਇਹਨਾਂ ਨੂੰ ਬਹੁਤ ਕਹਿੰਦੀ ਰਹਿੰਦੀ ਆ ਵੀ ਤੁਸੀਂ ਨਾ ਜੋਤ ਸੇਲ ਨਾ ਪਾਓ, ਵੀ ਆਪਾਂ ਹਨਾ ਨਹੀਂ ਸੇਲ ਕਰਦੇ। ਇਹ ਕਹਿੰਦੇ ਤੂੰ ਤਾਂ ਫਿਰ ਐਂ ਘਰ ਭਰ ਦੇਂਗੀ, ਵੀ ਇੱਕ ਅੱਧਾ ਤਾਂ ਬੱਚਾ ਸੇਲ ਕਰਨਾ ਹੀ ਪੈਂਦਾ ਹਨਾ ਵੀਰੇ, ਜਗ੍ਹਾ ਦੀ ਸ਼ਾਰਟ ਹੋ ਜਾਂਦੀ, ਕੋਈ ਜੀ ਨਹੀਂ ਕਰਦਾ ਇਹਨਾਂ ਨੂੰ ਵੇਚਣ ਨੂੰ। ਤੇ ਫਿਰ ਹੁਣ ਕਰੀਏ ਕੀ? ਫਿਰ ਇਹ ਜਦੋਂ ਹੁਣ ਇਹਨਾਂ ਨੂੰ ਦੁੱਧੋਂ ਹਟਾਉਣਾ, ਫਿਰ ਇਹਨਾਂ ਨੂੰ ਸਾਰਿਆਂ ਨੂੰ ਅਲੱਗ-ਅਲੱਗ ਕਮਰਾ ਚਾਹੀਦਾ। ਫਿਰ ਇਹ ਜੇ ਨਾਲ ਛੱਡਦੇ ਆ ਤਾਂ ਇਹਨਾਂ ਦੇ ਮਾਵਾਂ ਜਿਹੜੀਆਂ ਉਹ ਕਮਜ਼ੋਰ ਹੋ ਜਾਂਦੀਆਂ, ਗਾਂਹ ਵਾਲਾ ਬੱਚੇ ਬਾਰੇ ਵੀ ਸੋਚਣਾ ਹੁੰਦਾ ਆਪਾਂ, ਫਿਰ ਉਹ ਕਮਜ਼ੋਰ ਹੋ ਜਾਂਦੇ ਆ। ਫਿਰ ਐਂ ਕਰਕੇ 4 ਕੁ ਮਹੀਨਾ ਤੱਕ ਤਾਂ ਅਸੀਂ ਸੇਲ ਕਰ ਹੀ ਦਿੰਦੇ ਹਾਂ ਵੀਰੇ।
ਮਤਲਬ ਜਿਵੇਂ ਵੀ ਤੁਸੀਂ ਆਪਦਾ ਜਿਹੜੇ ਅੱਜ ਦੇ ਹਿਸਾਬ ਨਾਲ ਰੱਖਦੇ ਹੋ, ਅੱਗੇ ਵਧਾਉਣ ਦਾ ਹੈ ਪਲਾਨ?
ਹਾਂਜੀ, ਪਲਾਨ ਤਾਂ ਹੈਗਾ, ਪਰਮਾਤਮਾ ਨੇ ਚਾਹਿਆ ਤਾਂ ਜ਼ਰੂਰ।
ਤੇ ਭੈਣ ਜੀ, ਆਪਾਂ ਜੇ ਕਰੀਏ ਗੱਲ ਵੀ ਇਨਵੈਸਟਮੈਂਟ ਦੀ, ਤੁਸੀਂ ਦੱਸੀ ਵੀ ਹੈ ਨਾ ਵੀ 35-36 ਲੱਖ ਦੀ ਹੈਗੀ ਆ।
ਹਾਂਜੀ, ਹਾਂਜੀ।
ਤੇ ਫਿਰ ਇਹਨਾਂ ਦੀ ਇਨਕਮ ਫਿਰ ਕਿਵੇਂ ਹੁੰਦੀ ਹੈ?
ਕਮਾਈ ਤਾਂ ਵੀਰੇ ਹੋ ਹੀ ਜਾਂਦੀ ਹੈ। ਹੁਣ ਦੇਖੋ ਆਪਣੀ ਆਹ ਬੱਚੀ ਆ, ਮਤਲਬ 2.5-3 ਲੱਖ ਦੀ ਆਪਾਂ ਮਹੀਨੇ 2 ਮਹੀਨੇ ਤੱਕ ਵੇਚ ਦਾਂਗੇ। ਇਹ ਤੋਂ ਬਾਅਦ ਉਹ ਘੋੜੀ ਦੇ 2 ਮਹੀਨੇ ਰਹਿ ਗਏ, ਉਹਨੇ ਮਹਾਰਾਣੇ ਦੀ ਬੱਚਾ ਜਾਂ ਬੱਚੀ ਕੁਛ ਵੀ ਦਿੱਤਾ, 2-2.5 ਲੱਖ ਦੀ ਉਹ ਵੇਚ ਦਾਂਗੇ। ਉਦੋਂ ਨੂੰ ਵਾਹਿਗੁਰੂ ਨੇ ਕਿਰਪਾ ਕੀਤੀ ਤਾਂ ਆਪਣੀ ਆਹ ਮੁਨਾਫੇ ਘੋੜੀ ਆ ਬਸ। ਹਾਂਜੀ, ਫਿਰ ਐਂ ਇਹਨਾਂ ਦਾ ਮਤਲਬ ਚੱਲੀ ਜਾਂਦਾ ਸਾਲ ਖਰਚਾ।
ਤੇ ਇਹਨਾਂ ਦਾ ਲਾਈਫ ਪੀਰੀਅਡ ਕਿੰਨਾ ਕੁ ਹੁੰਦਾ? ਘੋੜੀਆਂ ਦੀ ਜ਼ਿੰਦਗੀ ਕਿੰਨੀ ਕੁ ਹੁੰਦੀ ਹੈ?
ਜ਼ਿੰਦਗੀ ਤਾਂ 20-22 ਸਾਲ ਤੱਕ ਹੁੰਦੀ ਹੋਊ।
20-22 ਸਾਲ।
ਹਾਂ, ਪਰ ਪੱਕਾ ਤਾਂ ਮੈਨੂੰ ਪਤਾ ਨਹੀਂ, ਪਰ ਸੁਣਿਆ ਥੋੜ੍ਹਾ ਥੋੜ੍ਹਾ।
ਇਹ ਤਾਂ ਸਾਂਭ ਸੰਭਾਲ ਤੇ ਵੀ ਹੈ।
ਹਾਂਜੀ, ਹਾਂਜੀ।
ਤੇ ਆਪਾਂ ਜੇ ਕਹੀਏ ਵੀ ਫਿਰ ਬੱਚਾ ਕਦੋਂ ਕੁ ਤੋਂ ਦੇਣ ਲੱਗ ਜਾਂਦੀ ਹੈ?
ਇਹ ਬੱਚਾ ਆਪਾਂ 28-29 ਮਹੀਨਿਆਂ ਦੀ, ਅਸਲ ਤਾਂ 3 ਸਾਲ ਤੱਕ ਹੀ।
3 ਸਾਲ ਤੋਂ ਬੱਚਾ ਦੇਣ ਲੱਗ ਜਾਂਦੀ ਹੈ।
ਹਾਂਜੀ, ਹਾਂਜੀ।
ਮਤਲਬ ਜੇ ਆਪਾਂ ਲਿਆ ਕੇ ਜਿਵੇਂ ਜੇ ਕੋਈ ਇਹਨੂੰ ਤੁਸੀਂ 2-3 ਮਹੀਨਿਆਂ ਨੂੰ ਵੇਚ ਦੋਗੇ ਇਹਨੂੰ ਕੋਈ 2-3 ਸਾਲ ਦਾ।
ਹਾਂਜੀ, ਹਾਂਜੀ, 3 ਸਾਲ ਤਾਂ ਪੱਕਾ ਵੀਰੇ, ਪੂਰਾ ਵਧੀਆ ਇਹਨਾਂ ਦੀ ਸਾਂਭ ਸੰਭਾਈ ਜਿਹੜੀ ਦੇਖਭਾਲ ਕਰਨੀ ਪੈਂਦੀ ਹੈ। ਉਸ ਤੋਂ ਬਾਅਦ ਹੁਣ ਆਪਣੀ ਉਹ ਵਛੇਰੀ ਜਿਹੜੀ ਲਕਸ਼ਮੀ ਹੈ, 27 ਤੋਂ 28 ਮਹੀਨਿਆਂ ਦੀ ਹੋ ਗਈ, ਬਸ 2-3 ਮਹੀਨਿਆਂ ਤੱਕ ਆਪਾਂ ਨੂੰ ਪਾਊਡਰ ਪੂਡਰ ਸ਼ੁਰੂ ਕਰਤਾ ਹੁਣ ਪਾਉਣਾ, ਪੂਰੀ ਤਿਆਰ ਹੋ ਜਾਣਾ ਹੁਣ।
ਤੇ ਇਹ ਇੱਕ ਤਰੀਕੇ ਦਾ ਇਹ ਵੀ ਸ਼ੌਂਕ ਹੈ ਵੀ ਇਸ ਖੇਤਰ ਦੇ ਵਿੱਚ ਕੁੜੀਆਂ ਅਸੀਂ ਘੱਟ ਵੇਖਦੇ ਆ ਨਾ, ਫੀਮੇਲਸ, ਲੇਡੀਜ਼ ਘੱਟ ਦੇਖਦੇ ਆ। ਤੇ ਤੁਹਾਨੂੰ ਫਿਰ ਆਸੇ-ਪਾਸੇ ਵੀ ਉਹ ਆਂਢ ਕਹਿੰਦੇ ਰਿਸ਼ਤੇਦਾਰ ਵੀ ਕਹਿੰਦੇ ਹੋਣੇ ਆ ਵੀ ਯਾਰ,
ਹਾਂਜੀ, ਹਾਂਜੀ, ਬਹੁਤ ਆਂਢ ਗੁਆਂਢ ਵੀ ਸਾਰਾ ਮਤਲਬ ਬਹੁਤ ਪਿਆਰ ਕਰਦਾ ਹੈ, ਸਾਰੇ ਰਿਸ਼ਤੇਦਾਰ ਪਹਿਲਾਂ ਆਉਂਦੇ ਪਿੱਛੋਂ ਆ, ਪਹਿਲਾਂ ਘੋੜਿਆਂ ਨਾਲ ਫੋਟੋਜ਼ ਕਰਾਉਣੀਆਂ, ਵੀਡੀਓ ਬਣਾਉਣੀ, ਉਸ ਤੋਂ ਬਾਅਦ ਫੇਰ ਹੀ ਅੰਦਰ ਜਾਈਦਾ ਵੀਰੇ। ਹਾਂਜੀ।
ਮੈਂ ਫਿਰ ਇਹ ਮੈਨੂੰ ਲੱਗਦਾ ਰਿਸ਼ਤੇਦਾਰ ਤੁਹਾਨੂੰ ਵੀ ਐਂ ਲੱਗਦਾ ਹੋਊਗਾ ਵੀ ਸਾਡੇ ਘੱਟ ਆ ਘੋੜਿਆਂ ਦੀ ਸਾਡੇ।
ਹਾਂਜੀ, ਹਾਂਜੀ। ਬਾਹਰੋਂ ਵੀ ਆਪਣੇ ਹੁਣ ਕਈ ਰਿਸ਼ਤੇਦਾਰ ਬਾਹਰ ਗਏ ਵੇ ਆ, ਜਦੋਂ ਆਉਂਦੇ ਆ ਇੱਧਰ ਤੇ ਸਵਾਰੀ ਜ਼ਰੂਰ ਕਰਕੇ ਜਾਂਦੇ ਆ। ਹੁਣ ਵੀ ਫੋਨ ਆਈ ਜਾਂਦੇ ਵੀ ਜਦੋਂ ਆਏ ਫੇਰ ਆਵਾਂਗੇ ਦੁਬਾਰਾ। ਉਹਨਾਂ ਨੂੰ ਬਾਹਲਾ ਸ਼ੌਂਕ ਹੁੰਦਾ ਕਿਉਂਕਿ ਉਹਨਾਂ ਨੇ ਕਦੇ ਕਦੇ ਸਵਾਰੀ ਕਰਨੀ ਆ। ਆਪਾਂ ਤਾਂ ਹੁਣ ਚਲੋ ਰੋਜ਼ ਹੀ ਕਰ ਲੈਂਦੇ ਆ, ਮੌਸਮ ਠੀਕ ਹੋ ਗਿਆ ਹੁਣ, ਪਹਿਲਾਂ ਤਾਂ ਹੁਣ ਠੰਡ ਜ਼ਿਆਦਾ ਸੀ, ਹੁਣ ਮੌਸਮ ਠੀਕ ਆ, ਹੁਣ ਅਸੀਂ ਹਰ ਰੋਜ਼ ਸਵਾਰੀ ਕਰ ਲਈਦੀ ਵੀਰੇ।
ਭੈਣ ਜੀ, ਤੁਸੀਂ ਤੁਹਾਡਾ ਅਨਮੁੱਲਾ ਟਾਈਮ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਹਾਂਜੀ, ਧੰਨਵਾਦ ਜੀ।
ਤੇ ਤੁਹਾਨੂੰ ਇਹ